ਇਹਦੇ ਵਿੱਚ ਡਬਲ ਡੀ ਕੱਟ ਸਟੀਅਰਿੰਗ ਆ ਜਾਏਗਾ, ਬੋਸ ਦਾ ਪ੍ਰੀਮੀਅਮ ਸਾਊਂਡ ਸਿਸਟਮ ਆ ਜਾਏਗਾ ਜੀ। ਇਹਦੇ ਵਿੱਚ ਸਮਾਰਟ ਏਅਰ ਪਿਉਰੀਫਾਇਰ ਲੱਗੇ ਹੋਏ ਨੇ, ਪਿੱਛੇ ਕੈਪਟਨ ਸੀਟਸ ਲੱਗੀਆਂ ਹੋਈਆਂ ਨੇ। ਸਿਟਿੰਗ ਲਾਈਕ ਅ ਕਿੰਗ ਦੇ ਵਾਂਗ ਤੁਸੀਂ ਬੈਠ ਸਕਦੇ ਹੋ ਪਿੱਛੇ। ਸੀਟਸ ਨੂੰ ਹੋਰ ਰਿਕਲਾਈਨਿੰਗ ਕਰ ਸਕਦੇ ਹੋ, ਪਿੱਛੇ ਨੂੰ ਮੂਵ ਕਰਕੇ ਆਪਣੀ ਸਪੇਸ ਕਰ ਸਕਦੇ ਹੋ। ਅਗਰ ਲਗੇਜ ਨਹੀਂ ਹੈਗਾ ਤੇ ਫੋਲਡ ਵੀ ਕਰ ਸਕਦੇ ਹੋ। ADAS ਦਾ ਫੀਚਰ ਹੈ, ਸੇਫਟੀ ਵਾਈਜ਼ ਤੁਹਾਨੂੰ ADAS feature level 2 ਦਾ ਮਿਲ ਜਾਏਗਾ, ਜਿਹਦੇ ਵਿੱਚ 20 ਫੀਚਰਸ ਆ ਰਹੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਿਤਾਂਸ਼ ਕੀਆ ਅੰਮ੍ਰਿਤਸਰ ਦੇ ਵਿੱਚ ਪਿਛਲੇ 3 ਮਹੀਨੇ ਤੋਂ ਕੰਮ ਕਰ ਰਿਹਾ, ਜਦੋਂ ਤੋਂ ਸ਼ੋਰੂਮ ਓਪਨ ਹੋਇਆ, ਔਰ ਮੋਸਟ welcome ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਸਾਡੀ ਨਵੀਂ ਕਾਰ ਲਾਂਚ ਹੋਈ ਹੈ ਜੀ KIA CARENS CLAVIS ਦੇ ਨਾਮ ਤੇ। ਇੱਕ ਅਪਡੇਟਡ ਵਰਜ਼ਨ ਹੈ ਲੇਟੈਸਟ ਜਨਰੇਸ਼ਨ ਦੇ ਨਾਲ। ਇਹਦੇ ਵਿੱਚ ਆਪਾਂ ਮੇਨ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ star map connected LED DRLs ਆ ਜਾਣਗੇ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਜਿਹੜੀਆਂ ਇਹਦੀਆਂ ਲਾਈਟਸ ਨੇ, ਆਈਸ ਕਿਊਬ LED MFR headlamps ਆ ਜਾਣਗੀਆਂ। ਨਾਲ ਦੀ ਨਾਲ ਹੀ ਅਗਰ ਆਪਾਂ ਗੱਲ ਕਰਦੇ ਹਾਂ ਸਾਈਡ ਤੋਂ, ਤੇ ਜਿਹੜੇ ਇਹਦੇ ਅਲੋਏ ਵੀਲਸ ਨੇ, ਉਹ ਆਉਣਗੇ ਜੀ 17 ਇੰਚ ਦੇ ਕ੍ਰਿਸਟਲ ਕੱਟ ਜਿਹੜੇ ਡਿਊਲ ਟੋਨ ਅਲੋਏ ਵੀਲਸ ਆ ਜਾਣਗੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਫਰੰਟ ਦੇ ਵਿੱਚ ਇਹਦੇ ADAS ਦਾ ਫੀਚਰ ਹੈ, ਸੇਫਟੀ ਵਾਈਜ਼ ਤੁਹਾਨੂੰ ADAS feature level 2 ਦਾ ਮਿਲ ਜਾਏਗਾ, ਜਿਹਦੇ ਵਿੱਚ 20 ਫੀਚਰਸ ਆ ਰਹੇ ਨੇ। ਫਿਰ ਅਗਰ ਅਸੀਂ ਅੰਦਰੋਂ ਗੱਲ ਕਰਦੇ ਹਾਂ ਗੱਡੀ ਦੀ, ਤੇ ਅੰਦਰੋਂ ਤੁਹਾਨੂੰ ਆਈਵੀ ਕਲਰ ਦੀ ਔਰ beige colour, navy and beige colour ਦੀਆਂ ਲੈਦਰ ਸੀਟਸ ਆਉਣਗੀਆਂ ਜੀ। ਇਹਦੇ ਵਿੱਚ ਡਬਲ ਡੀ ਕੱਟ ਸਟੀਅਰਿੰਗ ਆ ਜਾਏਗਾ, ਬੋਸ ਦਾ ਪ੍ਰੀਮੀਅਮ ਸਾਊਂਡ ਸਿਸਟਮ ਆ ਜਾਏਗਾ ਜੀ ਇਹਦੇ ਵਿੱਚ। ਔਰ ਜੇ ਆਪਾਂ ਅੰਦਰੋਂ ਹੋਰ ਫੀਚਰਸ ਦੀ ਗੱਲ ਕਰਦੇ ਹਾਂ, ਤੇ ਜਿਸ ਤਰ੍ਹਾਂ ਇਹਦੇ ਵਿੱਚ ਟੈਕਨੋਲੋਜੀ ਵਾਈਜ਼ DCT technology ਆ ਜਾਏਗੀ, ਆਟੋਮੈਟਿਕ ਟੈਕਨੋਲੋਜੀ ਆ ਜਾਏਗੀ ਡੀਜ਼ਲ ਦੇ ਵਿੱਚ, ਪੈਟਰੋਲ ਦੇ ਵਿੱਚ ਆਪਾਂ ਨੂੰ ਟਰਬੋ ਇੰਜਨ ਆ ਜਾਏਗਾ ਪੈਟਰੋਲ ਦੇ ਵਿੱਚ ਵੀ। ਪਲੱਸ ਇਹਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਪੈਨੋਰਾਮਿਕ ਸਨਰੂਫ ਦੇ ਨਾਲ ਨਾਲ ਰੀਅਰ ਦੇ ਵਿੱਚ ਵੀ ਸਮਾਰਟ ਏਅਰ ਪਿਉਰੀਫਾਇਰ ਲੱਗੇ ਹੋਏ ਨੇ, ਪਿੱਛੇ ਕੈਪਟਨ ਸੀਟਸ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਤੁਹਾਨੂੰ ਸਿਟਿੰਗ ਲਾਈਕ ਅ ਕਿੰਗ ਦੇ ਵਾਂਗ ਤੁਸੀਂ ਬੈਠ ਸਕਦੇ ਹੋ ਪਿੱਛੇ। ਮਤਲਬ ਬਹੁਤ ਵਧੀਆ ਕੰਫਰਟ ਹੈ। ਈਵਨ ਰੀਅਰ ਟਰੇਸ ਲੱਗੀਆਂ ਹੋਈਆਂ ਨੇ, ਅੰਦਰ ਥਰਡ ਰੋ ਤੱਕ ਏਸੀ ਵੈਂਟਸ ਲੱਗੇ ਹੋਏ ਨੇ। ਸੇਫਟੀ ਵਾਈਜ਼ ਕਾਫੀ ਐਡਵਾਂਸ ਫੀਚਰ ਨੇ, ਸਪੇਸ ਬਹੁਤ ਜ਼ਿਆਦਾ ਹੈ। ਇੱਕ ਫੈਮਿਲੀ SUV ਕਾਰ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ। ਵੈਸੇ MPV vehicle ਹੁੰਦਾ, ਲੇਕਿਨ ਇਸ ਵੇਲੇ ਐਡਵਾਂਸ ਟੈਕਨੋਲੋਜੀ ਦੇ ਨਾਲ ਜਿਹੜੀ ਇਹ ਗੱਡੀ ਆਈ ਹੈ। ਔਰ ਪਿੱਛੇ ਦੀ ਅਗਰ ਅਸੀਂ ਗੱਲ ਕਰਦੇ ਹਾਂ ਰੋਡ ਪ੍ਰੈਜ਼ੈਂਸ ਦੀ, ਤੇ ਇਹਦੇ ਵਿੱਚ ਪਿੱਛੇ defogger, wiper, washer, spoiler, antenna, shark fin, rear parking sensor, ਪਿੱਛੇ ਜਿਹੜੀ ਲਾਈਟ ਹੈ ਕਨੈਕਟਡ, ਜਿਹੜੀ ਟੇਲ ਲਾਈਟ ਇਹਦੀ ਆ ਜਾਂਦੀ ਹੈ, LED connected tail light ਆ ਜਾਏਗੀ। ਸੋ ਕਾਫੀ ਫੀਚਰ ਇਹਦੇ ਵਿੱਚ, ਐਡਵਾਂਸ ਫੀਚਰ ਇਹਦੇ ਵਿੱਚ ਆਏ ਨੇ। ਅਗਰ ਪਿੱਛੇ ਵੀ ਗੱਲ ਕਰਦੇ ਹਾਂ ਤੇ ਸਪੇਸ ਕਾਫੀ ਇਹਦੇ ਵਿੱਚ ਜ਼ਿਆਦਾ ਹੈ, ਤੁਸੀਂ ਚੈੱਕ ਕਰੋਗੇ। ਈਵਨ ਤੁਸੀਂ ਆਪਣਾ ਲਗੇਜ ਅੱਛਾ ਕੈਰੀ ਕਰ ਸਕਦੇ ਹੋ, ਸੀਟਸ ਨੂੰ ਹੋਰ ਰਿਕਲਾਈਨਿੰਗ ਕਰ ਸਕਦੇ ਹੋ, ਪਿੱਛੇ ਨੂੰ ਮੂਵ ਕਰਕੇ ਆਪਣੀ ਸਪੇਸ ਕਰ ਸਕਦੇ ਹੋ। ਅਗਰ ਲਗੇਜ ਨਹੀਂ ਹੈਗਾ ਤੇ ਫੋਲਡ ਵੀ ਕਰ ਸਕਦੇ ਹੋ। ਕਹਿਣ ਦਾ ਭਾਵ ਹੈ ਕਿ ਤੁਹਾਡੇ ਕੋਲ ਸਪੇਸ ਬਹੁਤ ਜ਼ਿਆਦਾ ਹੈ। ਥਰਡ ਰੋ ਤੱਕ charging point, bottle holders, everything updated feature ਇਹਦੇ ਵਿੱਚ ਦਿੱਤੇ ਗਏ ਨੇ। ਔਰ ਫੀਚਰ ਵਾਈਜ਼ ਇਸ ਗੱਡੀ ਦਾ ਕੋਈ ਮੁਕਾਬਲਾ ਨਹੀਂ ਹੈ। ਗਰਾਊਂਡ ਕਲੀਅਰੈਂਸ ਬਹੁਤ ਅੱਛੀ ਹੈ ਗੱਡੀ ਦੀ। ਉਸ ਤੋਂ ਬਾਅਦ SUV ਦਾ ਸਟਾਈਲ ਹੈ ਇਹਦੇ ਵਿੱਚ।
ਫਿਰ ਆਪਾਂ ਕਹਿਣਾ ਚਾਹਾਂਗੇ ਕਿ ਇੱਕ ਫੈਮਿਲੀ ਕਾਰ ਹੈ। ਫੈਮਿਲੀ ਦੇ ਵਿੱਚ ਜੋ ਰਿਕੁਆਇਰਮੈਂਟਸ ਹੁੰਦੀਆਂ ਨੇ, ਉਹ ਸਾਰੀਆਂ ਇਹ ਕਾਰ ਫੁੱਲਫਿਲ ਕਰ ਰਹੀ ਹੈ। ਮੈਂ ਰਿਕੁਐਸਟ ਕਰੂੰਗਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਨੇ ਵੀ ਕਾਰ ਨਹੀਂ ਦੇਖੀ, ਆ ਕੇ ਸ਼ੋਰੂਮ ਦੇ ਵਿੱਚ ਦੇਖ ਸਕਦੇ ਨੇ ਔਰ ਜਲਦੀ ਤੋਂ ਜਲਦੀ ਇਹਨੂੰ ਅਸੀਂ ਬੁਕਿੰਗ ਕਰਵਾ ਕੇ ਐਜ਼ ਸੂਨ ਐਜ਼ ਪੋਸੀਬਲ ਅਸੀਂ ਇਹਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਡਿਲੀਵਰੀ ਕਰਨ ਦੀ। ਹੁਣ ਇਹਦੇ 'ਚ 360 ਵਿਊ ਕੈਮਰਾ ਵੀ ਹੈ ADAS ਦੇ ਨਾਲ ਨਾਲ। 20 ਪਲੱਸ ਇਹਦੇ 'ਚ ਜਿਹੜੇ ਫੀਚਰ ਨੇ, ਉਹ ਆ ਰਹੇ ਨੇ ਇਹਦੇ ਵਿੱਚ ADAS ਦੇ ਵਿੱਚ। ਈਵਨ 6 ਏਅਰ ਬੈਗਸ ਨੇ, ਹਿਲ ਡੀਸੈਂਟ ਕੰਟਰੋਲ ਹੈ, ਹਰ ਇੱਕ ਤਰ੍ਹਾਂ ਦਾ ਫੀਚਰ ਇਹਦੇ ਵਿੱਚ ਦਿੱਤਾ ਗਿਆ। ਬੋਸ ਦਾ ਸਾਊਂਡ ਸਿਸਟਮ ਆ ਗਿਆ, ਸਮਾਰਟ ਡੈਸ਼ ਕੈਮ ਤੱਕ ਇਹਦੇ ਵਿੱਚ ਆ ਰਿਹਾ ਡਿਊਲ ਕੈਮਰੇ ਦੇ ਨਾਲ, paddle shifter, drive mode select ਨੇ ਇਹਦੇ ਵਿੱਚ, ਮਲਟੀਪਲ ਇੰਜਨ ਆਪਸ਼ਨਸ ਆ ਜਾਣਗੀਆਂ। ਸੋ ਇਹਦੇ ਵਿੱਚ ਈਵਨ ਅੰਦਰ ਮੂਡ ਲਾਈਟਸ ਵੀ ਆਉਂਦੀਆਂ ਨੇ, 64 ਕਲਰ ਦੀਆਂ ਐਂਬੀਐਂਟ ਮੂਡ ਲਾਈਟਸ ਆ ਜਾਂਦੀਆਂ ਨੇ। ਫੀਚਰਸ ਕਾਫੀ ਐਡਵਾਂਸ ਨੇ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੂੰਗਾ ਕਿ ਸਾਡੇ ਕੋਲ ਕੀਆ ਕੈਰਨਸ ਜਿਹੜੀ ਕਲੈਵਿਸ ਹੈ, ਸਾਡੇ ਕੋਲ ਅਵੇਲੇਬਲ ਹੈ। ਈਵਨ ਟੈਸਟ ਵਾਸਤੇ ਵੀ ਸਾਡੇ ਕੋਲ ਨਵੀਂ ਗੱਡੀ ਅਵੇਲੇਬਲ ਹੈ। ਸ਼ੋਰੂਮ 'ਚ ਗੱਡੀ ਆ ਚੁੱਕੀ ਹੈ। ਮੈਂ ਕਹਿਣਾ ਚਾਹੂੰਗਾ ਕਿ ਜਿੰਨੀ ਜਲਦੀ ਤੋਂ ਜਲਦੀ ਆ ਕੇ ਕਾਰ ਦੀ ਟੈਸਟ ਡਰਾਈਵ ਕਰੋ ਔਰ ਟੈਸਟ ਡਰਾਈਵ ਕਰਨ ਤੋਂ ਬਾਅਦ ਤੁਸੀਂ ਇਹਨੂੰ ਬੁੱਕ ਕਰਨਾ ਜ਼ਰੂਰ ਚਾਹੋਗੇ। ਰੀਜ਼ਨ ਬਿਹਾਈਂਡ ਕਿ ਕਾਰ ਹੈ ਹੀ ਇੰਨੀ ਵਧੀਆ ਕਿ ਤੁਸੀਂ ਬੁਕਿੰਗ ਤੋਂ ਬਿਨਾਂ ਰਹਿ ਨਹੀਂ ਸਕੋਗੇ। ਤੁਸੀਂ ਇਹਨੂੰ ਬੁੱਕ ਕਰੋ ਔਰ ਆਪਾਂ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਅਸੀਂ ਤੁਹਾਨੂੰ ਕਾਰ ਦੀ ਡਿਲੀਵਰੀ ਦੇ ਸਕੀਏ। So let's come to see Kia Carens Clavis, test drive, then book the car. Thank you so much.